ਜਗਤ ਸਿੰਘ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਆਹ ਤਸਵੀਰਾਂ ਵੇਖ ਰਹੇ ਹੋ ਜਿਹੜੇ ਪ੍ਰਧਾਨ ਮੰਤਰੀ ਯੋਜਨਾ ਵਾਲੀਆਂ ਸੜਕਾਂ ਨੇ, ਉਹਨਾਂ ਦੇ ਉੱਪਰ ਲੱਗੇ ਬੋਰਡਾਂ ਵਾਲੀਆਂ ਇਹ, ਪਰ ਇਹ ਬੋਰਡ ਇਸ ਟਾਈਮ ਪੱਟੇ ਹੋਏ ਆ ਤੇ ਪੱਟੇ ਕਿੱਥੋਂ ਗਏ ਆ? ਪਿੰਡ ਸਿੰਘਾਂ ਵਾਲਾ, ਬੁੱਕਣ ਵਾਲਾ, ਘੱਲ ਕਲਾਂ, ਰਤੀਆਂ ਤੋਂ ਖੋਸਾ ਪੰਡ ਵਿਚਕਾਰ ਦੀ ਲੰਘਦੀ ਪ੍ਰਧਾਨ ਮੰਤਰੀ ਯੋਜਨਾ ਅਧੀਨ ਬਣੀ ਸੜਕ ਦੇ ਸਾਈਨ ਬੋਰਡ ਹੈ, ਜੋ ਕਿ ਕਰੀਬ 2 ਸਾਲ ਪਹਿਲਾਂ ਇਹ ਬੋਰਡ ਠੇਕੇਦਾਰ ਵੱਲੋਂ ਲਗਾਏ ਗਏ ਸੀਗੇ ਤੇ ਪਰ ਅੱਜ ਠੇਕੇਦਾਰ ਵੱਲੋਂ ਇਹ ਪੱਟ ਲਏ ਗਏ। ਤੇ ਜਦੋਂ ਇਹਨਾਂ ਦੇ ਪੱਟਣ ਦੀ ਸੂਚਨਾ ਪਿੰਡ ਦੇ ਲੋਕਾਂ ਨੂੰ ਮਿਲੀ ਤਾਂ ਉਹਨਾਂ ਇਕੱਠੇ ਹੋ ਕੇ ਜਦੋਂ ਪੱਟਣ ਵਾਲੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪੁੱਛਿਆ ਵੀ ਤੁਹਾਡੇ ਕੋਲ ਕੋਈ ਮਨਜ਼ੂਰੀ ਹੈ, ਤਾਂ ਉਹ ਕੋਈ ਮਨਜ਼ੂਰੀ ਦਿਖਾਉਣ ਤੋਂ ਕੰਨੀ ਕਤਰਾਉਣ ਲੱਗੇ। ਤੇ ਜਿਸ ਤੋਂ ਬਾਅਦ ਉਹਨਾਂ ਵੱਲੋਂ ਠੇਕੇਦਾਰ ਨਾਲ ਵੀ ਗੱਲਬਾਤ ਕੀਤੀ ਗਈ ਤੇ ਠੇਕੇਦਾਰ ਨੂੰ ਪੁੱਛਿਆ ਗਿਆ ਵੀ ਇਹ ਬੋਰਡ ਕਿਉਂ ਪੱਟੇ ਜਾ ਰਹੇ ਆ, ਪਰ ਉਸ ਕੋਲ ਵੀ ਕੋਈ ਜਵਾਬ ਨਹੀਂ ਸੀਗਾ ਤੇ ਉਸਨੇ ਆਖਿਆ ਵੀ ਹੁਣ ਅਸੀਂ ਬੋਰਡ ਨਹੀਂ ਪੱਟਾਂਗੇ। ਪਰ ਉਹਨਾਂ ਦਾ ਅਟਾ-ਪਟਾ ਜਵਾਬ ਇਹ ਵੀ ਸੀਗਾ ਤੇ ਉਹਨਾਂ ਦਾ ਕਹਿਣਾ ਸੀਗਾ ਵੀ ਚੋਰੀ ਹੋ ਜਾਂਦੇ ਆ ਬੋਰਡ, ਪਰ ਉਸ ਦੇ ਬਾਵਜੂਦ ਵੀ ਜਿਹੜੇ ਉਹ ਟਰਾਲੀ ਭਰ ਕੇ ਬੋਰਡਾਂ ਦੀ ਪੱਟ ਕੇ ਲਿਜਾ ਰਹੇ ਸੀ ਤੇ ਪਿੰਡ ਦੇ ਲੋਕਾਂ ਵੱਲੋਂ ਉਹ ਰੋਕ ਦਿੱਤਾ ਗਿਆ ਤੇ ਉਹਨਾਂ ਵੱਲੋਂ ਵੀਡੀਓ ਵੀ ਇੱਕ ਜਾਰੀ ਕੀਤੀ ਗਈ ਤੇ ਉਹਨਾਂ ਨੇ ਸਾਰਾ ਕੁਝ ਦੱਸਿਆ ਵੀ ਸਾਰਾ ਕੁਝ ਕੀ ਕੀ ਹੋਇਆ। ਤਸਵੀਰਾਂ ਦੇ ਵਿੱਚ ਵੇਖ ਲਓ ਵੀ ਟਰਾਲੀ ਜਿਹੜੀ ਉਹ ਬੋਰਡ ਜਿਹੜੇ ਪੱਟ ਕੇ ਲੱਦੀ ਹੋਈ ਹੈ ਤੇ ਜਿਹੜੀ ਉਹ ਲਿਜਾਣ ਲੱਗੇ ਸੀਗੇ, ਕਿਉਂ ਪੱਟੇ ਗਏ, ਕਾਹਤੋਂ ਪੱਟੇ ਗਏ, ਇਹ ਤਾਂ ਨਹੀਂ ਪਤਾ, ਪਰ ਇਹਦੇ ਸਬੰਧ ਦੇ ਵਿੱਚ ਜਿਹੜਾ ਮੰਡੀਕਰਨ ਬੋਰਡ ਆ ਉਹ ਕੀ ਕਾਰਵਾਈ ਕਰੇਗਾ ਠੇਕੇਦਾਰ ਦੇ ਉੱਪਰ, ਇਹ ਤਾਂ ਸਮੇਂ ਦੀ ਗੱਲ ਰਹੂਗੀ। ਪਰ ਰਹਿੰਦੇ ਟਾਈਮ ਲੋਕਾਂ ਵੱਲੋਂ ਐਕਸ਼ਨ ਲੈ ਕੇ ਉਹ ਟਰਾਲੀ ਰੋਕ ਦਿੱਤੀ ਗਈ ਤੇ ਠੇਕੇਦਾਰ ਨੂੰ ਸਵਾਲ ਵੀ ਕੀਤੇ ਗਏ। ਆਓ ਸੁਣਦੇ ਆ ਲੋਕਾਂ ਦਾ ਕੀ ਕਹਿਣਾ।
ਇੱਥੇ ਜੋ ਮੋਗਾ ਕੋਟਕਪੂਰਾ ਰੋਡ ਆ ਤੇ ਇਧਰੋਂ ਫਿਰੋਜ਼ਪੁਰ ਮੋਗਾ ਰੋਡ ਆ, ਇਹਦੇ ਸੰਨ ਵਿੱਚ ਦੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਬੁੱਕਣ ਵਾਲਾ, ਘੱਲ ਕਲਾਂ ਤੇ ਗਾਂਹ ਰਤੀਆਂ ਖੋਸਿਆਂ ਵਿੱਚ ਦੀ ਜਾ ਕੇ ਪ੍ਰਧਾਨ ਮੰਤਰੀ ਰੋਡ ਨਿਕਲਦਾ। ਇਹ 2018 ਦੇ ਵਿੱਚ ਤੁਸੀਂ ਦੇਖ ਸਕਦੇ ਆ ਇਹ ਬਣਿਆ ਸੀਗਾ 2018 ਦੇ ਵਿੱਚ ਪ੍ਰਧਾਨ ਮੰਤਰੀ ਯੋਜਨਾ ਤਹਿਤ ਜਦੋਂ ਇਹ ਰੋਡ ਬਣਿਆ ਤੇ ਇਹ ਜਿਹੜੇ ਠੇਕੇਦਾਰ ਸੀਗੇ, ਡੀਐਮ ਮੋਗਾ ਬਾਘਾ ਪੁਰਾਣਾ ਵਾਲੇ ਉਹ ਸੀਗੇ, ਉਹਨਾਂ ਨੇ ਇਹਨਾਂ ਦੀ 5 ਸਾਲ ਰਿਪੇਅਰ ਕਰਨੀ ਸੀਗੀ। ਅਸੀਂ ਕਹਿ ਕਹਿ ਥੱਕ ਗਏ, ਸਾਡਾ ਪੁਲ ਜਿਹੜਾ ਟੁੱਟਿਆ ਹੋਇਆ ਵਾ, ਕਿਉਂਕਿ ਉੱਥੇ ਜੰਪ ਬਹੁਤ ਵੱਡਾ, ਸਾਈਡਾਂ ਤੋਂ ਮਿੱਟੀ ਬਹਿ ਗਈ, ਬਣਨ ਵਾਲਾ, ਥਾਂ ਥਾਂ ਤੇ ਟੋਏ ਹੋਏ ਪਏ ਆ। ਇਹਨਾਂ ਨੇ 5 ਸਾਲ ਰਿਪੇਅਰ ਕੀ ਕਰਨੀ ਸੀ, ਕੁਛ ਨਹੀਂ ਕੀਤੀ। ਆਹ ਬੋਰਡ ਹੁਣ ਥੋੜਾ ਟਾਈਮ ਪਹਿਲਾਂ ਲਾਏ, ਜਦੋਂ ਇਹਨਾਂ ਨੇ 5 ਸਾਲ ਵਾਲੀ ਮਰਿਆਦ ਪੂਰੀ ਹੋ ਗਈ, 18 ਤੇ 5 23 ਚ ਹੋਈ, 23 ਚ ਬੋਰਡ ਲਾਏ ਵੀ ਅਸੀਂ ਹੁਣ ਪਾਸ ਕਰਾਉਣਾ ਹੈ। 23 ਚ ਬੋਰਡ ਲਾਏ ਤੇ ਅੱਜ ਇਹ ਪੱਟ ਕੇ ਲੈ ਚੱਲੇ। ਪਤਾ ਨਹੀਂ ਤਾਂ ਇਹਨਾਂ ਨੇ ਹੋਰ ਕਿਤੇ ਲਾਉਣੇ ਆ, ਪਤਾ ਨਹੀਂ ਇਹਨਾਂ ਨੇ ਦੁਬਾਰਾ ਫੇਰ ਪਾ ਦੇਣੇ ਆ ਵਿੱਚ ਵੀ ਉਹ ਟੁੱਟ ਗਏ ਸੀ। ਅੱਜ ਜਦੋਂ ਇਹਨਾਂ ਤੋਂ ਪੁੱਛਿਆ ਗਿਆ, ਜਿਹੜੇ ਡੀਐਮ ਵਾਲੇ ਆ ਇਹਨਾਂ ਦੇ ਠੇਕੇਦਾਰ ਤੋਂ, ਉਹ ਆਂਹਦਾ ਵੀ ਲੋਕ ਪੱਟ ਕੇ ਲੈ ਗਏ, ਸਾਨੂੰ ਤਾਂ ਪਤਾ ਨਹੀਂਗਾ। ਮੈਂ ਕਿਹਾ ਪੱਟੀ ਤਾਂ ਤੁਹਾਡੇ ਬੰਦੇ ਜਾਂਦੇ ਆ ਤੇ ਇਹਦੇ ਤੇ ਟਰਾਲੀ ਤੇ ਵੀ ਤੁਹਾਡਾ ਨਾਂ ਲਿਖਿਆ ਵਾ। ਫਿਰ ਉਹ ਕਹਿੰਦੇ ਵੀ ਨਹੀਂ, ਅਸੀਂ ਕਹਿੰਦੇ ਨਹੀਂ ਪੱਟਦੇਗੇ ਤੇ ਤੁਸੀਂ ਹੁਣ ਚੁੱਪ ਕਰ ਜਾਓ। ਅਸੀਂ ਇਹਨਾਂ ਨੂੰ ਕਿਹਾ ਵੀ ਜੇ ਸੜਕ ਨਵੀਂ ਬਣਨੀ ਆ, ਕੋਈ ਗੱਲ ਨਹੀਂ, ਜੇ ਲੋੜ ਹੋਊ ਅਸੀਂ ਤੁਹਾਨੂੰ, ਤੁਸੀਂ ਆਪ ਵੇਖ ਲਿਓ ਵੀ ਆਹ ਲੱਗਣ ਵਾਲੇ ਆ। ਹੁਣ ਇਹਨਾਂ ਨੇ ਪੱਟ ਕੇ ਸਕ੍ਰੈਪ 'ਚ ਵੇਚ ਦੇਣੇ, ਨਵਿਆਂ ਦੇ ਫੇਰ ਪੈਸੇ ਪਾਉਣੇ ਆ, ਜਾਂ ਇਹਨਾਂ ਨੂੰ ਰਿਪੇਅਰ ਕਰਕੇ ਇਹਨਾਂ ਨੂੰ ਲਾਉਣਗੇ ਤੇ ਪੈਸੇ ਦੁਬਾਰਾ ਪਾਉਣਗੇ। ਇਹ ਸਰਕਾਰ ਦਾ ਜਿਹੜਾ ਪੈਸਾ ਅਜਾਈਂ ਜਾ ਰਿਹਾ ਵਾ। ਅਸੀਂ ਸਰਕਾਰ ਮੂਹਰੇ, ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਆਂ ਵੀ ਆਹ ਚੋਰੀ ਚੋਰੀ ਕਰਕੇ ਲੈ ਕੇ ਚੱਲੇ ਸੀ, ਕਿਉਂਕਿ ਇਹਦੀ ਸਾਨੂੰ ਕੋਈ ਪਰਮਿਸ਼ਨ ਜਾਂ ਮਨਜ਼ੂਰੀ ਕੋਈ ਨਹੀਂ ਦਿਖਾ ਸਕੇ ਵੀ ਸਾਡੇ ਕੋਲੇ ਕੀ ਆ, ਮਨਜ਼ੂਰੀ ਹੈਗੀ ਆ ਕਿ ਨਹੀਂ ਹੈਗੀ ਗੀ। ਅਸੀਂ ਤਾਂ ਹੀ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹਦੀ ਇਨਕੁਆਇਰੀ ਹੋ ਕੇ ਬਕਾਇਦਾ ਇਹਦਾ ਕਰਨਾ ਚਾਹੀਦਾ ਵੀ ਇਹਦਾ ਕੀ ਮਕਸਦ ਸੀਗਾ, ਕਿਉਂ ਪੱਟ ਕੇ ਲੈ ਕੇ ਚੱਲੇ। ਹੁਣ ਬਲਵੀਰ ਸਿੰਘ ਤੁਹਾਨੂੰ ਦੱਸਣਗੇ ਕੀ ਗੱਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਵਾਲਾ ਰੋਡ ਬਣਿਆ ਸਿੰਘਾਂ ਵਾਲੇ ਤੋਂ ਖੋਸਿਆਂ ਤੱਕ, ਉਹਦੇ ਉੱਤੇ ਜਿਹੜੇ ਆ ਲੋਹੇ ਦੇ ਲਾਏ ਹੁੰਦੇ ਆ ਵੀ ਖੱਬੇ ਹੱਥ ਮੋੜ ਆ, ਸੱਜੇ ਹੱਥ ਮੋੜ ਆ, ਜਾਂ ਪੁਲੀਆਂ ਤੇ ਲਾਏ ਹੁੰਦੇ ਆ ਵੀ ਧੁੰਦ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਅੱਜ ਇਹ ਜਿਹੜਾ ਪੁਰਾਣਾ ਠੇਕੇਦਾਰ ਸੀ ਡੀਐਮ ਵਾਲਾ, ਉਹਨੇ ਸਿੰਘਾਂ ਵਾਲੇ ਤੋਂ ਲੈ ਕੇ ਬਾਬੇ ਕਾਲੇ ਮਹਿਰ ਦੀ ਜਗ੍ਹਾ ਤੱਕ ਇਹ ਸਾਰੇ ਪੱਟ ਲਏ। ਜਦੋਂ ਸਾਨੂੰ ਪਤਾ ਲੱਗਿਆ ਤੇ ਅਸੀਂ ਆ ਕੇ ਪੁੱਛਿਆ ਵੀ ਤੁਹਾਡੇ ਕੋਲੇ ਕੀ ਪਰਮਿਸ਼ਨ ਆ ਪੱਟਣ ਦੀ। ਠੇਕੇਦਾਰ ਨਾਲ ਗੱਲ ਕੀਤੀ, ਕਹਿੰਦਾ ਵੀ ਨਹੀਂ ਪੱਟਦੇ, ਇਹ ਮਾਲ ਤੁਹਾਡੇ ਸਰਪੰਚ ਦੇ ਘਰੇ ਰੱਖ ਦਿੰਨੇ ਆ। ਅਸੀਂ ਕਿਹਾ ਵੀ ਤੁਸੀਂ ਪੱਟੇ ਕਿਉਂ? ਕਹਿੰਦਾ ਇਹ ਚੋਰੀ ਹੋਈ ਜਾਂਦੇ ਸੀ। ਅਸੀਂ ਕਿਹਾ ਵੀ ਚੋਰੀ ਤਾਂ ਇੱਕ ਵੀ ਨਹੀਂ ਹੋਇਆ। ਆਹ ਟਰਾਲੀ ਵੇਖੋ, ਕਿੰਨਾ ਮਾਲ ਪਿਆ ਟਰਾਲੀ 'ਚ, ਕੁਛ ਅਸੀਂ ਆ ਪਾਸੇ ਲਾਹਿਆ ਪਿਆ। ਤੇ ਇਹਨਾਂ ਨੇ ਪਤਾ ਨਹੀਂ ਵੀ ਇਹੀ ਰੰਗ ਕਰਕੇ ਦੁਬਾਰਾ ਲਾਉਣੇ ਸੀ, ਲੁੱਕ ਬੱਜਰੀ ਪਾ ਕੇ। ਇਹਨਾਂ ਨੂੰ 12.5 ਕਿਲੋਮੀਟਰ ਦਾ ਇਹ ਸੀਗਾ ਏਰੀਆ। ਇਹਨਾਂ ਨੂੰ 5 ਲੱਖ ਦਾ ਤੇ 71,000 ਰੁਪਈਆ ਇਹਨਾਂ ਨੂੰ ਰਿਪੇਅਰ ਦਾ ਵੀ ਮਿਲਿਆ।
50 ਲੱਖ।
50 ਲੱਖ 71 ਹਜ਼ਾਰ। ਇਹਨਾਂ ਨੇ ਇੱਕ ਵੀ ਰੋੜੀ ਜਾਂ ਕਿਤੇ ਪੱਚ ਲਾਇਆ ਹੋਵੇ ਜਾਂ ਕੁਝ ਕੀਤਾ ਹੋਵੇ। ਸਾਡੇ ਪੁਲ ਦੇ ਦੋਨੀ ਪਾਸੇ ਸੜਕ ਵਹਿ ਗਈ ਹੈ, ਸੜਕ ਵੀ ਟੁੱਟੀ ਹੈ ਤੇ ਘੱਲ ਕਲਾਂ ਤੋਂ ਖੋਸਿਆਂ ਤੱਕ ਦਾ ਸਾਰੀ ਟੁੱਟੀ ਵੀ ਹੈ। ਉੱਥੇ ਤਾਂ ਸਾਰੀਆਂ ਇੱਟਾਂ ਨਿਕਲੀਆਂ ਪਈਆਂ, ਮੋਟਾ ਪੱਥਰ ਵੀ ਉੱਥੋਂ ਨਿਕਲ ਗਿਆ। ਤੇ ਇਹਨਾਂ ਨੇ ਇਹ ਜਿਹੜਾ 50 ਲੱਖ 71 ਹਜ਼ਾਰ ਰੁਪਈਆ ਹਾਜ਼ਮ ਕਰ ਲਿਆ, ਉਹ ਪਤਾ ਨਹੀਂ ਸਰਕਾਰਾਂ ਸੁੱਤੀਆਂ ਪਈਆਂ ਠੇਕੇਦਾਰਾਂ ਨੂੰ, ਜਾਂ ਪਤਾ ਨਹੀਂ ਸਰਕਾਰਾਂ ਵੀ ਨਾਲ ਰਲੀਆਂ। ਆਹ ਮਾਲ ਹੁਣ ਪਤਾ ਨਹੀਂ ਇਹਨਾਂ ਨੇ ਵੇਚਣਾ ਸੀ ਜਾਂ ਇਸੇ ਨੂੰ ਰੰਗ ਰੋਗਨ ਕਰਕੇ ਦੁਬਾਰਾ ਲਾਉਣਾ ਸੀ। ਇੱਕ ਵੀ ਨਹੀਂ ਪੱਟਿਆ ਗਿਆ ਬੋਰਡ। ਇਹ ਜਿਹੜੇ ਕਹਿੰਦੇ ਕਿ ਚੋਰੀ ਹੋ ਗਏ, ਜੇ ਚੋਰੀ ਹੋ ਗਏ ਤਾਂ 2 ਕਿਲੋਮੀਟਰ ਦੇ ਵਿੱਚ ਟਰਾਲੀ ਪਾਉਣੀ ਕਿਵੇਂ ਹੋ ਗਈ ਮਾਲ ਦੀ? ਇੰਨੀਆਂ ਕੁ ਬੇਨਤੀਆਂ ਸੀਗੀਆਂ ਵੀ ਸਰਕਾਰ ਵੀ ਧਿਆਨ ਦੇਵੇ ਤੇ ਜਿਹੜਾ ਇਹ ਨਜਾਇਜ਼ ਧੱਕਾ ਹੋ ਰਿਹਾ ਹੈ, ਸੜਕ ਦਾ 5 ਸਾਲ ਦੇ ਵਿੱਚ ਕਿਤੇ ਵੀ ਪੱਚ ਲਾਇਆ ਹੋਵੇ, ਅਸੀਂ ਨੀਵੇਂ ਥਾਂ ਬਹਿ ਜਾਵਾਂਗੇ ਜੇ ਕਿਤੇ ਇੱਕ ਥਾਂ ਵੀ ਪੱਚ ਲਾਇਆ ਹੋਵੇ ਇਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।